ਅੱਜ ਦਾ ਦੌਰ ਐਦਾਂ ਦਾ ਦੌਰ ਹੈ ਕਿ ਤੁਸੀਂ ਕਿਸੇ ਉੱਪਰ ਵੀ ਭਰੋਸਾ ਨਹੀਂ ਕਰ ਸਕਦੇ। ਕੋਈ ਪਤਾ ਨਹੀਂ ਕੌਣ ਤੁਹਾਨੂੰ ਕਿਸ ਵੇਲੇ ਧੋਖਾ ਦੇ ਜਾਵੇ, ਭਾਵੇਂ ਉਹ ਤੁਹਾਡਾ ਕਿੰਨਾ ਵੀ ਸਕਾ ਹੋਵੇ, ਭਾਵੇਂ ਉਹ ਤੁਹਾਡਾ ਕਿੰਨਾ ਵੀ ਪੱਕਾ ਮਿੱਤਰ ਹੋਵੇ, ਭਾਵੇਂ ਉਹ ਤੁਹਾਡੇ ਕਿੰਨਾ ਵੀ ਨੇੜੇ ਹੋਵੇ, ਪਰ ਇਹ ਕਲਯੁਗ ਹੈ, ਇਸ ਦੇ ਵਿੱਚ ਤੁਸੀਂ ਕਿਸੇ ਉੱਪਰ ਵੀ ਅੱਖਾਂ ਮੀਚ ਕੇ ਭਰੋਸਾ ਨਹੀਂ ਕਰ ਸਕਦੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ Rajpura, Rajpura ਦਾ ਪਿੰਡ ਖੇੜੀ ਗੰਢੀਆਂ। ਗੱਲ ਹੈ ਬਾਈ ਜੁਲਾਈ ਦੋ ਹਜ਼ਾਰ ਉੱਨੀ ਦੀ। ਇਸ ਪਿੰਡ ਦੇ ਵਿੱਚ ਇੱਕ ਪਰਿਵਾਰ, ਪਰਿਵਾਰ ਦੇ ਵਿੱਚ ਦਾਦਾ ਦਾਦੀ, ਮਾਤਾ ਪਿਤਾ ਤੇ ਦੋ ਉਹਨਾਂ ਦੇ ਬੱਚੇ। ਇੱਕ ਦਾ ਨਾਂ ਹਸਨਦੀਪ ਤੇ ਦੂਜੇ ਦਾ ਨਾਂ ਜਸ਼ਨਦੀਪ। ਜਸ਼ਨਦੀਪ ਗਿਆਰਾਂ ਸਾਲਾਂ ਦਾ ਸੀ ਤੇ ਹਸਨਦੀਪ ਅੱਠ ਸਾਲਾਂ ਦਾ ਸੀ। ਇਹਨਾਂ ਦੀ ਮਾਂ ਦਾ ਨਾਂ ਮਨਜੀਤ ਕੌਰ ਸੀ ਤੇ ਪਿਤਾ ਦਾ ਨਾਂ ਦੀਦਾਰ ਸਿੰਘ ਸੀ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ। ਬਾਈ ਜੁਲਾਈ ਦੋ ਹਜ਼ਾਰ ਉੱਨੀ ਨੂੰ ਤਕਰੀਬਨ ਰਾਤ ਦੇ ਅੱਠ ਸਵਾ ਅੱਠ ਵਜੇ ਦੋਨੋਂ ਬੱਚੇ ਜਿੱਦ ਕਰਦੇ ਨੇ ਕਿ ਅਸੀਂ ਕੋਲਡ ਡਰਿੰਕ ਪੀਣਾ ਹੈ। ਪਰ ਮਾਂ ਉਹਨਾਂ ਨੂੰ ਕਹਿੰਦੀ ਹੈ ਕਿ ਤੁਹਾਡਾ ਪਿਤਾ ਆਵੇਗਾ ਤੇ ਉਹ ਤੁਹਾਨੂੰ ਕੋਲਡ ਡਰਿੰਕ ਲਿਆ ਦੇਵੇਗਾ, ਪਰ ਬੱਚੇ ਜਿੱਦ ਕਰਦੇ ਨੇ। ਜਦੋਂ ਬੱਚੇ ਜਿੱਦ ਕਰਦੇ ਨੇ ਤਾਂ ਮਾਂ ਉਹਨਾਂ ਨੂੰ ਕਹਿ ਦਿੰਦੀ ਹੈ ਕਿ ਨਾਲ ਹੀ ਦੁਕਾਨ ਹੈ, ਉੱਥੇ ਜਾ ਕੇ ਕੋਲਡ ਡਰਿੰਕ ਲੈ ਆਓ। ਹੁਣ ਬੱਚੇ ਉਹ ਦੁਕਾਨ ਤੇ ਚਲੇ ਜਾਂਦੇ ਆ। ਪੰਦਰਾਂ ਵੀਹ ਮਿੰਟ ਲੰਘ ਜਾਂਦੇ ਨੇ ਪਰ ਬੱਚੇ ਵਾਪਸ ਨਹੀਂ ਆਉਂਦੇ। ਮਾਂ ਨੂੰ ਫਿਕਰ ਹੁੰਦਾ ਹੈ, ਮਾਂ ਬਾਹਰ ਨਿਕਲ ਕੇ ਦੇਖਦੀ ਹੈ ਪਰ ਬੱਚੇ ਉਸ ਨੂੰ ਨਹੀਂ ਦਿਖਦੇ। ਹੁਣ ਉਹ ਆਸੇ-ਪਾਸਿਓਂ ਪਤਾ ਵੀ ਕਰਦੀ ਹੈ ਪਰ ਬੱਚਿਆਂ ਦਾ ਕੁਝ ਵੀ ਪਤਾ ਨਹੀਂ ਸੀ। ਉਹ ਘਰ ਆ ਕੇ ਆਪਣੇ ਸੱਸ ਸਹੁਰਾ ਜਾਣੀ ਬੱਚਿਆਂ ਦੇ ਦਾਦਾ ਦਾਦੀ ਨੂੰ ਕਹਿੰਦੀ ਹੈ ਕਿ ਜਸ਼ਨ ਤੇ ਹਸਨ ਦੋਨੋਂ ਕੋਲਡ ਡਰਿੰਕ ਲੈਣ ਗਏ ਸੀ ਪਰ ਵਾਪਸ ਨਹੀਂ ਆਏ। ਹੁਣ ਦਾਦੀ ਉਸ ਦੁਕਾਨ ਤੇ ਜਾਂਦੀ ਹੈ ਕਿਉਂਕਿ ਇਹ ਗੱਲ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਲੰਘ ਗਿਆ ਸੀ। ਦਾਦੀ ਦੁਕਾਨ ਤੇ ਜਾਂਦੀ ਹੈ ਪਰ ਦੁਕਾਨ ਬੰਦ ਹੁੰਦੀ ਹੈ। ਉਸ ਤੋਂ ਬਾਅਦ ਦਾਦੀ ਉਸ ਦੁਕਾਨਦਾਰ ਦੇ ਘਰ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਮੇਰੇ ਪੋਤੇ ਤੇਰੇ ਕੋਲ ਅੱਠ ਸਵਾ ਅੱਠ ਵਜੇ ਕੋਲਡ ਡਰਿੰਕ ਲੈਣ ਆਏ ਸੀ। ਪਰ ਦੁਕਾਨਦਾਰ ਉਸ ਨੂੰ ਕਹਿੰਦਾ ਕਿ ਨਹੀਂ ਮਾਤਾ ਜੀ, ਮੇਰੇ ਕੋਲ ਤੁਹਾਡੇ ਪੋਤੇ ਨਹੀਂ ਆਏ। ਇਹ ਗੱਲ ਸੁਣ ਕੇ ਦਾਦੀ ਵੀ ਹੈਰਾਨ ਹੋ ਜਾਂਦੀ ਹੈ ਕਿ ਇਹ ਕਿਵੇਂ ਹੋ ਸਕਦਾ ਹੈ। ਨੌ ਵਜੇ ਦੀਦਾਰ ਸਿੰਘ ਜਾਣੀ ਬੱਚਿਆਂ ਦਾ ਪਿਤਾ ਜੋ Rajpura ਵਿੱਚ ਕੰਮ ਕਰਦਾ ਸੀ ਉਹ ਆ ਜਾਂਦਾ ਹੈ। ਜਦੋਂ ਉਸ ਨੂੰ ਪਤਾ ਲੱਗਦਾ ਕਿ ਉਸ ਦੇ ਦੋਨੋਂ ਬੱਚੇ ਕੋਲਡ ਡਰਿੰਕ ਲੈਣ ਗਏ ਸੀ, ਘਰ ਵਾਪਸ ਨਹੀਂ ਆਏ, ਤਾਂ ਉਹ ਵੀ ਘਰੋਂ ਬਾਹਰ ਜਾ ਕੇ ਪੁੱਛਗਿੱਛ ਕਰਦਾ ਹੈ। ਆਲੇ ਦੁਆਲਿਓਂ, ਆਂਢੀਆਂ ਗੁਆਂਢੀਆਂ ਤੋਂ, ਜਾਣੀ ਸਭ ਕਿਤੋਂ ਪਤਾ ਕੀਤਾ ਜਾਂਦਾ, ਪਰ ਬੱਚੇ ਉਸ ਨੂੰ ਨਹੀਂ ਮਿਲਦੇ। ਦਸ ਸਾਢੇ ਦਸ ਵੱਜ ਜਾਂਦੇ ਨੇ ਤੇ ਹੁਣ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾ ਦਿੱਤੀ ਜਾਂਦੀ ਹੈ। ਸਾਰੇ ਪਿੰਡ ਦੇ ਵਿੱਚ ਪਤਾ ਲੱਗ ਜਾਂਦਾ ਕਿ ਦੀਦਾਰ ਸਿੰਘ ਦੇ ਦੋਨੋਂ ਬੱਚੇ ਗਾਇਬ ਹੋ ਗਏ। ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ, ਕਿਉਂਕਿ ਖੇੜੀ ਗੰਢੀਆਂ ਦੇ ਵਿੱਚ ਹੀ ਪੁਲਿਸ ਥਾਣਾ ਸੀ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਮੌਕੇ ਤੇ ਪੁਲਿਸ ਆ ਜਾਂਦੀ ਹੈ। ਪੁਲਿਸ ਪੁੱਛਗਿੱਛ ਕਰਦੀ ਹੈ, ਛਾਣਬੀਣ ਕਰਦੀ ਹੈ, ਪਰ ਬੱਚਿਆਂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਪੁਲਿਸ ਨੂੰ ਇੱਕ ਬੱਚਾ ਦੱਸਦਾ ਹੈ ਕਿ ਮੈਂ ਦੇਖਿਆ ਇੱਕ ਬੱਸ ਦੇ ਵਿੱਚ ਜ਼ਬਰਦਸਤੀ ਕੋਈ ਬੱਚਿਆਂ ਨੂੰ ਚੜ੍ਹਾ ਰਿਹਾ ਸੀ। ਪੁਲਿਸ ਸੋਚਦੀ ਹੈ ਕਿ ਜ਼ਰੂਰ ਉਹੀ ਬੱਸ ਵਾਲਾ ਉਹਨਾਂ ਬੱਚਿਆਂ ਨੂੰ ਜ਼ਬਰਦਸਤੀ ਚੱਕ ਕੇ ਲੈ ਗਿਆ ਹੋਵੇਗਾ। ਹੁਣ ਜੋ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਉਹ ਦੇਖੇ ਜਾਂਦੇ ਨੇ ਤੇ ਉਸ ਦੇ ਵਿੱਚ ਇੱਕ ਟੈਂਪੂ ਟਰੈਵਲ ਦਿਖਾਈ ਦਿੰਦਾ ਹੈ। ਬੱਚੇ ਤੋਂ ਪੁੱਛਿਆ ਜਾਂਦਾ ਕਿ ਇਹ ਬੱਸ ਤਾਂ, ਬੱਚੇ ਨੇ ਕਿਹਾ ਕਿ ਹਾਂ। ਹੁਣ ਉਹ ਬੱਸ ਦਾ ਨੰਬਰ ਟਰੇਸ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜੋ ਉਸ ਬੱਸ ਦਾ ਡਰਾਈਵਰ ਹੁੰਦਾ ਹੈ ਉਸ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੂੰ ਕਿੱਥੇ ਆ, ਤਾਂ ਉਹ ਕਹਿੰਦਾ ਕਿ ਮੈਂ ਭੱਠਾ ਮਜ਼ਦੂਰਾਂ ਨੂੰ ਲੈ ਕੇ ਜਾ ਰਿਹਾ, ਕਿਉਂਕਿ ਇੱਥੇ ਜੋ ਭੱਠਾ ਸੀ ਉਹ ਬੰਦ ਹੋ ਗਿਆ ਤੇ ਉਹ ਇਸ ਜਗ੍ਹਾ ਤੋਂ ਕਿਤੇ ਹੋਰ ਸ਼ਿਫਟ ਹੋ ਰਹੇ ਸੀ। ਇਸ ਲਈ ਉਸਨੇ ਕਿਹਾ ਕਿ ਮੈਂ ਉਹਨਾਂ ਨੂੰ ਲੈ ਕੇ ਜਾ ਰਿਹਾ। ਉਹ ਮੇਰਠ ਪਹੁੰਚ ਚੁੱਕਿਆ ਸੀ, ਪਰ ਪੁਲਿਸ ਨੇ ਉਸ ਨੂੰ ਕਿਹਾ ਕਿ ਤੂੰ ਸਾਨੂੰ ਵੀਡੀਓ ਕਾਲ ਕਰਕੇ ਦਿਖਾ। ਪੁਲਿਸ ਵਾਲਿਆਂ ਨੂੰ ਉਹ ਵੀਡੀਓ ਕਾਲ ਕਰਕੇ ਦਿਖਾਉਂਦਾ ਹੈ, ਪਰ ਫਿਰ ਵੀ ਪੁਲਿਸ ਨੂੰ ਯਕੀਨ ਨਹੀਂ ਆਉਂਦਾ। ਪੁਲਿਸ ਵਾਲੇ ਉਸ ਨੂੰ ਕਹਿੰਦੇ ਨੇ ਕਿ ਤੂੰ ਐਸੇ ਵਕਤ ਹੀ ਵਾਪਸ ਆ ਜਾ। ਉਹ ਟੈਂਪੂ ਟਰੈਵਲ ਵਾਲਾ ਵਾਪਸ ਆ ਜਾਂਦਾ ਹੈ ਤੇ ਜਦੋਂ ਉਸ ਤੋਂ ਤੋਂ ਤੇ ਜੋ ਉਸ ਟੈਂਪੂ ਟਰੈਵਲ ਦੇ ਵਿੱਚ ਸਵਾਰ ਸਵਾਰੀਆਂ ਸੀ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿਹੜੇ ਬੱਚਿਆਂ ਨੂੰ ਧੱਕੇ ਦੇ ਨਾਲ ਬੱਸ ਵਿੱਚ ਚੜ੍ਹਾ ਰਹੇ ਸੀ, ਜਾਣੀ ਟੈਂਪੂ ਟਰੈਵਲ ਦੇ ਵਿੱਚ ਚੜ੍ਹਾ ਰਹੇ ਸੀ, ਤਾਂ ਫਿਰ ਉਹਨਾਂ ਨੇ ਦੱਸਿਆ ਕਿ ਜੋ ਇਹ ਦੁਕਾਨ ਹੈ, ਜਿਸ ਦੁਕਾਨ ਤੇ ਬੱਚਿਆਂ ਨੇ ਕਿਹਾ ਸੀ ਕਿ ਅਸੀਂ ਕੋਲਡ ਡਰਿੰਕ ਲੈ ਕੇ ਆਉਣਾ ਹੈ, ਉਸ ਦੁਕਾਨਦਾਰ ਦੇ ਇਹਨਾਂ ਭੱਠੇ ਮਜ਼ਦੂਰਾਂ ਨੇ ਪੈਸੇ ਦੇਣੇ ਸੀ। ਤਾਂ ਜਦੋਂ ਇਹ ਜਾ ਰਹੇ ਸੀ, ਇਹ ਟੈਂਪੂ ਟਰੈਵਲ ਇਹ ਇਸ ਦੁਕਾਨ ਦੇ ਅੱਗੇ ਖੜਾਉਂਦੇ ਨੇ ਇਹਨਾਂ ਨਾਲ ਹਿਸਾਬ ਕਿਤਾਬ ਕਰਨ ਲਈ। ਟੈਂਪੂ ਟਰੈਵਲ ਖੜਾ ਕੇ ਉਹ ਦੁਕਾਨਦਾਰ ਨਾਲ ਹਿਸਾਬ ਕਰਦੇ ਨੇ ਤੇ ਉਹਨਾਂ ਦੇ ਬੱਚੇ ਵੀ ਬੱਸ ਦੇ ਵਿੱਚੋਂ, ਉਸ ਟੈਂਪੂ ਟਰੈਵਲ ਦੇ ਵਿੱਚੋਂ ਉਤਰ ਆਉਂਦੇ ਨੇ। ਤੇ ਫਿਰ ਉਸ ਤੋਂ ਬਾਅਦ ਇਹ ਜੋ ਭੱਠਾ ਮਜ਼ਦੂਰ ਸੀ ਇਹ ਆਪਣੇ ਬੱਚਿਆਂ ਨੂੰ ਬੱਸ ਦੇ ਵਿੱਚ ਚੜ੍ਹਾ ਰਹੇ ਸੀ, ਪਰ ਉਸ ਬੱਚੇ ਨੂੰ ਲੱਗਿਆ ਕਿ ਜਿਵੇਂ ਉਹ ਧੱਕੇ ਨਾਲ ਕਿਸੇ ਜਵਾਕਾਂ ਨੂੰ, ਕਿਸੇ ਬੱਚਿਆਂ ਨੂੰ ਬੱਸ ਦੇ ਵਿੱਚ ਚੜ੍ਹਾ ਰਹੇ ਸੀ। ਇਹ ਐਂਗਲ ਵੀ ਹੁਣ ਪੁਲਿਸ ਦਾ ਖਤਮ ਹੋ ਜਾਂਦਾ, ਕਿਉਂਕਿ ਸਾਰੀ ਇਨਕੁਆਇਰੀ ਜੋ ਹੁੰਦੀ ਹੈ ਉਹ ਪੁਲਿਸ ਕਰ ਲੈਂਦੀ ਹੈ। ਬਾਈ ਜੁਲਾਈ ਦੀ ਗੱਲ ਹੈ, ਤੇਈ ਜੁਲਾਈ ਆ ਜਾਂਦਾ ਹੈ। ਤੇਈ ਜੁਲਾਈ ਦਾ ਸਾਰਾ ਦਿਨ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਸ਼ਾਮ ਵੇਲੇ ਪਿੰਡ ਦੇ ਲੋਕ ਤੇ ਪਰਿਵਾਰ ਵਾਲੇ, ਕਿਉਂਕਿ ਬੱਚਿਆਂ ਦਾ ਕੁਝ ਵੀ ਪਤਾ ਨਹੀਂ ਸੀ, ਇਹ ਥਾਣੇ ਦਾ ਘਿਰਾਓ ਕਰ ਲੈਂਦੇ ਆ, ਜਾਣੀ ਥਾਣੇ ਦੇ ਅੱਗੇ ਇਹ ਧਰਨਾ ਲਗਾ ਲੈਂਦੇ ਆ ਤੇ ਕਹਿੰਦੇ ਆ ਕਿ ਜੋ ਵੀ ਸਾਡੇ ਬੱਚਿਆਂ ਨੂੰ ਜਿਸ ਨੇ ਵੀ ਚੱਕਿਆ ਜਾਂ ਜਿਸ ਨੇ ਵੀ ਉਹਨਾਂ ਨੂੰ ਗਾਇਬ ਕੀਤਾ, ਉਸ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਜਾਣੀ ਸਾਡੇ ਬੱਚਿਆਂ ਦਾ ਪਤਾ ਜਲਦੀ ਤੋਂ ਜਲਦੀ ਲਗਾਇਆ ਜਾਵੇ। ਹੁਣ ਧਰਨਾ ਦਿੰਦੇ ਨੇ ਤੇਈ ਨੂੰ, ਚੌਵੀ ਨੂੰ, ਪੱਚੀ ਨੂੰ, ਪੱਚੀ ਤਰੀਕ ਤੱਕ ਇਹ ਧਰਨਾ ਚੱਲਦਾ ਹੈ। ਪਰ ਕਈ ਸਿਆਣੇ ਲੋਕ ਤੇ ਪੁਲਿਸ ਵਾਲੇ ਇਕੱਠੇ ਹੋ ਕੇ ਇਹਨਾਂ ਨੂੰ ਕਹਿੰਦੇ ਨੇ, ਤੁਹਾਡਾ ਧਰਨਾ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਅੜਿੱਕਾ ਲਾ ਰਿਹਾ, ਕਿਉਂਕਿ ਸਾਡਾ ਸਾਰਾ ਧਿਆਨ ਤਾਂ ਧਰਨੇ ਉੱਪਰ ਆ। ਜੇ ਤੁਸੀਂ ਇਹ ਧਰਨਾ ਚੱਕ ਲਵੋ ਤਾਂ ਅਸੀਂ ਬੱਚਿਆਂ ਦੀ ਤਲਾਸ਼ ਕਰ ਸਕਦੇ ਹਾਂ, ਅਸੀਂ ਫ੍ਰੀ ਹੋ ਜਾਂਗੇ ਤੇ ਬੱਚਿਆਂ ਦੀ ਤਲਾਸ਼ ਕਰ ਲਾਂਗੇ, ਨਹੀਂ ਤਾਂ ਫਿਰ ਸਾਡਾ ਤਾਂ ਜੋ ਧਿਆਨ ਆ ਉਹ ਸਿਰਫ ਤੁਹਾਡੇ ਧਰਨੇ ਦੇ ਉੱਤੇ ਆ। ਜਦੋਂ ਇਹ ਗੱਲ ਉਹਨਾਂ ਨੂੰ ਸਮਝਾਈ ਜਾਂਦੀ ਹੈ, ਗੱਲ ਉਹ ਮੰਨ ਲੈਂਦੇ ਨੇ ਤੇ ਆਪਣਾ ਧਰਨਾ ਖਤਮ ਕਰ ਦਿੰਦੇ ਨੇ। ਪੁਲਿਸ ਬੱਚਿਆਂ ਨੂੰ ਤਲਾਸ਼ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰ ਰਹੀ ਸੀ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਇਹ ਜੋ ਖੇੜੀ ਗੰਢੀਆਂ ਪਿੰਡ ਹੈ, ਇਸ ਦੇ ਕੋਲ ਦੀ ਇੱਕ ਨਹਿਰ ਲੰਘਦੀ ਹੈ ਤੇ ਜੋ ਇਹ ਪੁਲਿਸ ਥਾਣਾ ਇਹ ਨਹਿਰ ਦੇ ਕੰਢੇ ਤੇ ਹੈ। ਜਦੋਂ ਪੁਲਿਸ ਥਾਣੇ ਵਾਲੇ ਹੋਰ ਸੀਸੀਟੀਵੀ ਕੈਮਰੇ ਦੇਖਦੇ ਆ ਤਾਂ ਉਹ ਦੇਖਦੇ ਆ ਕਿ ਜੋ ਜਸ਼ਨਦੀਪ ਹੈ ਉਹ ਬਾਂਦਰਾਂ ਪਿੱਛੇ ਭੱਜ ਰਿਹਾ ਗਾ। ਪਰ ਜਦੋਂ ਪਰਿਵਾਰ ਵਾਲਿਆਂ ਨੂੰ ਇਹ ਗੱਲ ਦੱਸੀ ਜਾਂਦੀ ਹੈ ਤਾਂ ਪਰਿਵਾਰ ਵਾਲੇ ਕਹਿੰਦੇ ਨੇ ਕਿ ਜੋ ਇਹ ਤੁਹਾਡੀ ਫੁਟੇਜ ਹੈ ਤਾਂ ਬਾਈ ਜੁਲਾਈ ਦੇ ਛੇ ਸਾਢੇ ਛੇ ਵਜੇ ਦੀ ਹੈ, ਪਰ ਸਾਡਾ ਬੱਚਾ ਤਾਂ ਅੱਠ ਸਵਾ ਅੱਠ ਵਜੇ, ਸਾਡੇ ਬੱਚੇ ਤਾਂ ਅੱਠ ਸਵਾ ਅੱਠ ਵਜੇ ਗਾਇਬ ਹੋਏ ਨੇ। ਹੁਣ ਪੁਲਿਸ ਹਰ ਐਂਗਲ ਤੋਂ ਬੱਚਿਆਂ ਦੀ ਤਲਾਸ਼ ਕਰ ਰਹੀ ਸੀ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗ ਰਿਹਾ ਸੀ। ਹੁਣ ਸਤਾਈ ਜੁਲਾਈ ਦੋ ਹਜ਼ਾਰ ਉੱਨੀ ਆ ਜਾਂਦਾ ਹੈ ਤੇ ਇਸ ਨਹਿਰ ਦੇ ਵਿੱਚੋਂ ਇੱਕ ਬੱਚੇ ਦੀ ਲਾਸ਼ ਮਿਲਦੀ ਹੈ। ਪੁਲਿਸ ਵਾਲੇ ਪਰਿਵਾਰ ਵਾਲਿਆਂ ਨੂੰ ਬੁਲਾਉਂਦੇ ਆ ਕਿ ਤੁਸੀਂ ਇਸ ਬੱਚੇ ਦੀ ਸ਼ਨਾਖਤ ਕਰੋ, ਸਾਨੂੰ ਲੱਗਦਾ ਕਿ ਇਹ ਤੁਹਾਡਾ ਹੀ ਬੱਚਾ ਹੈ। ਪਰ ਪਰਿਵਾਰ ਵਾਲੇ ਇਸ ਗੱਲ ਤੋਂ ਇਨਕਾਰ ਕਰ ਦਿੰਦੇ ਆ, ਉਹ ਕਹਿੰਦੇ ਆ ਕਿ ਇਹ ਸਾਡਾ ਬੱਚਾ ਨਹੀਂ। ਉਸ ਤੋਂ ਬਾਅਦ ਫਿਰ ਤਿੰਨ ਅਗਸਤ ਦੋ ਹਜ਼ਾਰ ਉੱਨੀ ਨੂੰ ਪੁਲਿਸ ਨੂੰ ਕਾਲ ਆਉਂਦੀ ਹੈ ਕਿ ਇਸ ਨਹਿਰ ਦੇ ਵਿੱਚ ਇੱਕ ਲਾਸ਼ ਤਰਦੀ ਜਾ ਰਹੀ ਹੈ। ਪੁਲਿਸ ਹੁਣ ਮੌਕੇ ਤੇ ਪਹੁੰਚਦੀ ਹੈ, ਗੋਤਾਖੋਰਾਂ ਵੱਲੋਂ ਉਹ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ। ਬਾਹਰ ਕੱਢਣ ਤੋਂ ਬਾਅਦ ਜਦੋਂ ਉਹ ਲਾਸ਼ ਦੇਖੀ ਜਾਂਦੀ ਹੈ, ਉਸ ਤੋਂ ਬਾਅਦ ਉਹ ਲਾਸ਼ ਵੀ ਬੱਚੇ ਦੀ ਸੀ, ਪਹਿਲੀ ਲਾਸ਼ ਵੀ ਬੱਚੇ ਦੀ ਸੀ ਤੇ ਇਹ ਲਾਸ਼ ਵੀ ਬੱਚੇ ਦੀ ਸੀ। ਹੁਣ ਪੁਲਿਸ ਵਾਲੇ ਪਰਿਵਾਰ ਵਾਲਿਆਂ ਨੂੰ ਸ਼ਨਾਖਤ ਕਰਨ ਲਈ ਬੁਲਾਉਂਦੇ ਨੇ ਤੇ ਜਦੋਂ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਇਹ ਜੋ ਲਾਸ਼ ਸੀ, ਇਹਦੀ ਸ਼ਨਾਖਤ ਹੁੰਦੀ ਹੈ ਕਿ ਇਹ ਇਹਨਾਂ ਦਾ ਬੱਚਾ ਜਸ਼ਨਦੀਪ ਸੀ, ਜਿਸ ਦੀ ਉਮਰ ਗਿਆਰਾਂ ਸਾਲ ਸੀ। ਕਈ ਦਿਨਾਂ ਤੋਂ ਲਾਸ਼ ਨਹਿਰ ਵਿੱਚ ਰਹਿਣ ਕਰਕੇ ਉਸ ਦੀ ਚੰਗੀ ਤਰ੍ਹਾਂ ਪਹਿਚਾਣ ਨਹੀਂ ਆ ਰਹੀ ਸੀ, ਪਰ ਕੱਪੜਿਆਂ ਤੋਂ ਪਤਾ ਲੱਗ ਰਿਹਾ ਸੀ ਕਿ ਇਹ ਜਸ਼ਨਦੀਪ ਹੈ। ਹੁਣ ਜਦੋਂ ਬੱਚੇ ਦੇ ਮਾਤਾ-ਪਿਤਾ, ਦਾਦਾ-ਦਾਦੀ ਬੱਚੇ ਦੀ ਲਾਸ਼ ਦੇਖਦੇ ਆ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪੁਲਿਸ ਵਾਲੇ ਇਸ ਲਾਸ਼ ਨੂੰ ਵੀ ਪੋਸਟਮਾਰਟਮ ਲਈ ਭੇਜ ਦਿੰਦੇ ਆ ਤੇ ਪਹਿਲੀ ਲਾਸ਼ ਜੋ ਸਤਾਈ ਜੁਲਾਈ ਨੂੰ ਬੱਚੇ ਦੀ ਲਾਸ਼ ਮਿਲੀ ਸੀ, ਉਸ ਨੂੰ ਵੀ ਪੋਸਟਮਾਰਟਮ ਲਈ ਭੇਜਦੇ ਆ ਤੇ ਇਹਨਾਂ ਦਾ ਜੋ ਡੀਐਨਏ ਸੈਂਪਲ ਹੁੰਦਾ ਉਹ ਵੀ ਲੈਤਾ ਜਾਂਦਾ ਤੇ ਪਰਿਵਾਰ ਵਾਲਿਆਂ ਦਾ ਵੀ ਲੈਤਾ ਜਾਂਦਾ, ਕਿਉਂਕਿ ਪੁਲਿਸ ਨੂੰ ਲੱਗਦਾ ਸੀ ਕਿ ਜੋ ਪਹਿਲੀ ਲਾਸ਼ ਹੈ ਉਹ ਵੀ ਇਹਨਾਂ ਦੇ ਬੱਚੇ ਦੀ ਹੈ। ਉਸ ਦੀ ਪਹਿਚਾਣ ਨਹੀਂ ਆ ਰਹੀ ਸੀ ਕਿਉਂਕਿ ਪਾਣੀ ਦੇ ਵਿੱਚ ਰਹਿਣ ਕਰਕੇ ਉਸ ਦੀ ਪਹਿਚਾਣ ਨਹੀਂ ਆ ਰਹੀ ਸੀ, ਪਰ ਪੁਲਿਸ ਨੂੰ ਪੱਕਾ ਪਤਾ ਸੀ ਕਿ ਇਹ ਜੋ ਦੋਨੋਂ ਲਾਸ਼ਾਂ ਨੇ ਇਹ ਇਹਨਾਂ ਦੇ ਬੱਚਿਆਂ ਦੀਆਂ ਹੀ ਨੇ, ਇਹਨਾਂ ਦੇ ਮੁੰਡਿਆਂ ਦੇ ਹੀ ਨੇ। ਹੁਣ ਜੋ ਸੈਂਪਲ ਲੈਤੇ ਜਾਂਦੇ ਆ ਤੇ ਇਹਨਾਂ ਲਾਸ਼ਾਂ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਨੇ ਰਾਜਮਾਂਹ ਖਾਧੇ ਸੀ। ਫਿਰ ਪੁਲਿਸ ਵਾਲੇ ਮਾਂ-ਬਾਪ ਤੋਂ ਪੁੱਛਦੇ ਆ ਕਿ ਕੀ ਇਹਨਾਂ ਨੇ ਉਸ ਦਿਨ ਰਾਜਮਾਂਹ ਖਾਧੇ ਸੀ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਇਹਨਾਂ ਨੇ ਰਾਜਮਾਂਹ ਖਾਧੇ ਸੀ। ਤਾਂ ਪਤਾ ਲੱਗਦਾ ਕਿ ਇਹ ਜੋ ਲਾਸ਼ਾਂ ਨੇ ਇਹ ਪਰਿਵਾਰ ਦੇ ਉਹਨਾਂ ਦੋਨਾਂ ਮੁੰਡਿਆਂ ਦੀਆਂ ਲਾਸ਼ਾਂ ਨੇ। ਹੁਣ ਇਹ ਗੁੰਮਸ਼ੁਦਗੀ ਤੋਂ ਇਹ ਮਾਮਲਾ ਕਤਲ ਦਾ ਹੋ ਗਿਆ ਸੀ, ਪਰ ਜਦੋਂ ਇਹ ਬੱਚੇ ਗੁੰਮ ਹੋਏ ਸੀ ਤਾਂ ਪਰਿਵਾਰ ਵਾਲਿਆਂ ਨਾਲ ਪੁਲਿਸ ਨੇ ਇੱਕ ਗੱਲ ਕੀਤੀ ਸੀ, ਇੱਕ ਗੱਲ ਉੱਤੇ ਸ਼ੱਕ ਜਤਾਇਆ ਸੀ, ਪਰ ਪੁਲਿਸ ਵਾਲਿਆਂ ਨੂੰ ਪਰਿਵਾਰ ਨੇ ਕਿਹਾ ਕਿ ਸਾਡੇ ਜੋ ਬੱਚੇ ਨੇ ਉਹ ਗੁੰਮ ਹੋ ਗਏ, ਪਹਿਲਾਂ ਆਪਾਂ ਉਹਨਾਂ ਦੀ ਤਲਾਸ਼ ਕਰੀਏ, ਜੋ ਤੁਸੀਂ ਗੱਲ ਕਹਿ ਰਹੇ ਹੋ ਇਸ ਨੂੰ ਆਪਾਂ ਬਾਅਦ ਵਿੱਚ ਦੇਖਾਂਗੇ। ਤਾਂ ਹੁਣ ਜਦੋਂ ਗੁੰਮਸ਼ੁਦਗੀ ਤੋਂ ਇਹ ਮਾਮਲਾ ਕਤਲ ਦਾ ਹੋ ਜਾਂਦਾ ਹੈ, ਹੁਣ ਪੁਲਿਸ ਵਾਲੇ ਇਸ ਮਾਮਲੇ ਦੀ ਦੁਬਾਰਾ ਤੋਂ ਜਾਂਚ ਕਰਦੇ ਨੇ। ਸਾਕ ਸੰਬੰਧੀ, ਆਂਢੀ ਗੁਆਂਢੀ, ਪਿੰਡ ਦੇ ਹੋਰ ਲੋਕਾਂ ਤੇ ਵੀ ਪੁਲਿਸ ਦਾ ਜਿਸ ਜਿਸ ਤੇ ਸ਼ੱਕ ਸੀ ਉਹਨਾਂ ਦੇ ਫੋਨਾਂ ਦੀ ਡਿਟੇਲ ਕਢਵਾਈ ਜਾਂਦੀ ਹੈ, ਪਹਿਲਾਂ ਵੀ ਕਢਵਾਈ ਜਾਂਦੀ ਹੈ ਤੇ ਫਿਰ ਦੁਬਾਰਾ ਫਿਰ ਇਸ ਜੋ ਕੇਸ ਸੀ ਉਸ ਨੂੰ ਟਰੇਸ ਕੀਤਾ ਜਾਂਦਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੁਲਿਸ ਨੇ ਇੱਕ ਗੱਲ ਤੇ ਸ਼ੱਕ ਜਤਾਇਆ ਸੀ, ਉਹ ਗੱਲ ਇਹ ਸੀ ਕਿ ਜੋ ਇਹਨਾਂ ਬੱਚਿਆਂ ਦੀ ਮਾਂ ਸੀ ਮਨਜੀਤ ਕੌਰ, ਉਸ ਦੇ ਫੋਨ ਤੋਂ ਇੱਕ ਫੋਨ ਉੱਤੇ ਗੱਲ ਕੀਤੀ ਜਾਂਦੀ ਸੀ, ਲੰਬੀਆਂ ਲੰਬੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ। ਉਸ ਉੱਤੇ ਪੁਲਿਸ ਨੇ ਸ਼ੱਕ ਜਤਾਇਆ ਸੀ ਕਿ ਇੱਥੇ ਸਾਨੂੰ ਗੜਬੜ ਲੱਗਦੀ ਆ, ਕਿਉਂਕਿ ਜੋ ਮਨਜੀਤ ਕੌਰ ਸੀ ਉਹ ਆਪਣੇ ਪਤੀ ਦੀਦਾਰ ਸਿੰਘ ਦੇ ਮਾਸੀ ਦੇ ਮੁੰਡੇ ਬਲਜੀਤ ਸਿੰਘ ਦੇ ਨਾਲ ਲੰਬੀਆਂ ਲੰਬੀਆਂ ਕਾਫੀ ਸਮੇਂ ਤੱਕ ਗੱਲਾਂ ਕਰਦੀ ਰਹਿੰਦੀ ਸੀ। ਪੁਲਿਸ ਨੇ ਇਹ ਗੱਲ ਜਦੋਂ ਪਰਿਵਾਰ ਵਾਲਿਆਂ ਨੂੰ ਦੱਸੀ ਸੀ ਤਾਂ ਪਰਿਵਾਰ ਵਾਲਿਆਂ ਨੇ ਕਿਹਾ ਕਿ ਇਹ ਗੱਲਾਂ ਕਰਨ ਦਾ ਹਜੇ ਟਾਈਮ ਨਹੀਂ, ਅਜੇ ਤਾਂ ਆਪਾਂ ਬੱਚਿਆਂ ਦੀ ਤਲਾਸ਼ ਕਰੀਏ, ਕਿਉਂਕਿ ਇਹ ਮਾਮਲਾ ਜੋ ਪਰਿਵਾਰ ਵਾਲਿਆਂ ਨੂੰ ਲੱਗਦਾ ਸੀ ਕਿ ਇਹ ਗੁੰਮਸ਼ੁਦਗੀ ਦਾ ਗਾ ਜਾਂ ਕਿਡਨੈਪਿੰਗ ਦਾ ਮਾਮਲਾ ਗਾ।
ਹੁਣ ਪੁਲਿਸ ਦੀਦਾਰ ਦੇ ਮਾਸੀ ਦੇ ਮੁੰਡੇ ਬਲਜੀਤ, ਜਿਸ ਨਾਲ ਦੀਦਾਰ ਦੀ ਘਰਵਾਲੀ ਮਨਜੀਤ ਲੰਬੀਆਂ ਲੰਬੀਆਂ ਗੱਲਾਂ ਕਰਦੀ ਸੀ, ਘੰਟਾ ਘੰਟਾ ਉਸ ਨਾਲ ਗੱਲ ਕਰਦੀ ਸੀ, ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹ ਹਰ ਇੱਕ ਗੱਲ ਤੋਂ ਨਾ ਕਰਦਾ ਹੈ। ਉਹ ਕਹਿੰਦਾ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਪੁਲਿਸ ਕੋਲ ਵੀ ਕੋਈ ਸਬੂਤ ਨਹੀਂ ਸੀ ਉਸ ਦੇ ਖਿਲਾਫ, ਇਸ ਲਈ ਪੁਲਿਸ ਉਸ ਨੂੰ ਛੱਡ ਦਿੰਦੀ ਹੈ। ਉਸ ਤੋਂ ਬਾਅਦ ਕਰੋਨਾ ਕਾਲ ਚੱਲ ਪੈਂਦਾ ਹੈ। ਕਰੋਨਾ ਕਾਲ ਦੇ ਵਿੱਚ ਜੋ ਵੀ ਮਾਮਲੇ ਸੀ ਉਹ ਤਕਰੀਬਨ ਠੰਡੇ ਪੈ ਗਏ, ਕਿਉਂਕਿ ਕੋਈ ਬਾਹਰ ਨਹੀਂ ਨਿਕਲਦਾ ਸੀ, ਸਭ ਮਾਮਲੇ ਠੰਡੇ ਬਸਤੇ 'ਚ ਪੈ ਜਾਂਦੇ ਆ ਤੇ ਇਸ ਮਾਮਲੇ ਨੂੰ ਵੀ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ ਹੈ। ਪਰ ਜਦੋਂ ਕਰੋਨਾ ਕਾਲ ਖਤਮ ਹੁੰਦਾ ਹੈ, ਉਸ ਤੋਂ ਬਾਅਦ ਪਰਿਵਾਰ ਵਾਲੇ ਡੀਐਸਪੀ ਟਿਵਾਣਾ ਕੋਲ ਜਾਂਦੇ ਨੇ ਤੇ ਉਸ ਨੂੰ ਗੁਹਾਰ ਲਗਾਉਂਦੇ ਨੇ ਕਿ ਸਾਡੇ ਬੱਚਿਆਂ ਦਾ ਕਤਲ ਹੋਇਆ ਸੀ, ਉਸ ਦੀ ਜਾਂਚ ਕੀਤੀ ਜਾਵੇ, ਕਿਉਂਕਿ ਪਹਿਲਾਂ ਪੁਲਿਸ ਨੇ ਸ਼ੱਕ ਜਤਾਇਆ ਸੀ ਉਹਨਾਂ ਦੀ ਮਾਂ ਮਨਜੀਤ ਕੌਰ ਤੇ ਉਹਨਾਂ ਦੇ ਚਾਚੇ ਜਾਣੀ ਦੀਦਾਰ ਦੀ ਮਾਸੀ ਦੇ ਮੁੰਡੇ ਬਲਜੀਤ ਸਿੰਘ ਤੇ। ਸਾਨੂੰ ਵੀ ਸ਼ੱਕ ਹੈ ਕਿ ਮਨਜੀਤ ਦਾ ਹੀ ਇਸ ਕਤਲਾਂ ਦੇ ਵਿੱਚ ਹੱਥ ਹੈ, ਕਿਉਂਕਿ ਮਨਜੀਤ ਹੁਣ ਘਰ ਵਿੱਚ ਲੜ ਪੈਂਦੀ ਸੀ ਤੇ ਕਈ ਕਈ ਦਿਨ ਗਾਇਬ ਰਹਿੰਦੀ ਸੀ, ਘਰ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹ ਕਿੱਥੇ ਚਲੀ ਗਈ। ਜਾਣੀ ਐਦਾਂ ਦਾ ਜਦੋਂ ਮਾਹੌਲ ਬਣਿਆ ਤਾਂ ਘਰ ਵਾਲਿਆਂ ਨੂੰ ਪੱਕਾ ਸ਼ੱਕ ਹੋ ਗਿਆ ਕਿ ਇਹ ਕੰਮ ਮਨਜੀਤ ਨੇ ਹੀ ਕੀਤਾ ਤੇ ਬਲਜੀਤ ਨੇ ਹੀ ਕੀਤਾ। ਹੁਣ ਪੁਲਿਸ ਫੇਰ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਤੋਂ ਪੁੱਛਗਿੱਛ ਕਰਦੀ ਹੈ, ਪਰ ਇਹ ਫੇਰ ਇਸ ਗੱਲ ਤੋਂ ਕੋਰੀ ਨਾ ਕਰ ਦਿੰਦੇ ਨੇ, ਕਹਿ ਦਿੰਦੇ ਨੇ ਕਿ ਸਾਨੂੰ ਇਸ ਬਾਰੇ ਨਹੀਂ ਪਤਾ, ਸਾਨੂੰ ਵੈਸੇ ਹੀ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਹੁਣ ਮਨਜੀਤ ਕੌਰ ਅਤੇ ਬਲਜੀਤ ਸਿੰਘ ਦੇ ਖਿਲਾਫ ਪੁਲਿਸ ਕੋਲ ਕੋਈ ਸਬੂਤ ਨਹੀਂ ਹੁੰਦਾ ਤੇ ਇਹ ਮੰਨਦੇ ਵੀ ਨਹੀਂ, ਤਾਂ ਪੁਲਿਸ ਦੇ ਹੱਥ ਖਾਲੀ ਹੁੰਦੇ ਨੇ। ਪੁਲਿਸ ਦੇ ਕੋਲ ਵੀ ਹੋਰ ਹੁਣ ਕੋਈ ਸ਼ੱਕੀ ਬੰਦਾ ਨਹੀਂ ਸੀ, ਸਿਰਫ ਉਹਨਾਂ ਦਾ ਧਿਆਨ ਵੀ ਮਨਜੀਤ ਕੌਰ ਅਤੇ ਬਲਜੀਤ ਸਿੰਘ ਤੇ ਸੀ। ਫਿਰ ਪੁਲਿਸ ਅਦਾਲਤ ਤੋਂ ਪਰਮਿਸ਼ਨ ਮੰਗਦੀ ਹੈ ਇਹਨਾਂ ਦਾ ਲਾਈ ਡਿਟੈਕਸ਼ਨ ਟੈਸਟ ਕਰਵਾਉਣ ਦੀ। ਪੁਲਿਸ ਨੂੰ ਅਦਾਲਤ ਪਰਮਿਸ਼ਨ ਦੇ ਦਿੰਦੀ ਹੈ ਤੇ ਇਹਨਾਂ ਦਾ ਹੁਣ ਟੈਸਟ ਕੀਤਾ ਜਾਂਦਾ ਹੈ। ਟੈਸਟ ਦੇ ਵਿੱਚ ਇਹ ਫੇਲ ਹੋ ਜਾਂਦੇ ਆ, ਜਾਣੀ ਕਹਿਣ ਦਾ ਮਤਲਬ ਪਤਾ ਲੱਗ ਜਾਂਦਾ ਕਿ ਇਹ ਜੋ ਦੋਨੋਂ ਨੇ ਇਹ ਝੂਠ ਬੋਲਦੇ ਨੇ। ਉਸ ਤੋਂ ਬਾਅਦ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਹੁਣ ਮਨਜੀਤ ਕੌਰ ਟੁੱਟ ਜਾਂਦੀ ਹੈ ਤੇ ਉਹ ਸੱਚ ਉਗਲਦੀ ਹੈ। ਜੋ ਕਹਾਣੀ ਦੱਸਦੀ ਹੈ ਉਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ ਕਿ ਇੱਕ ਮਾਂ ਐਦਾਂ ਕਿਵੇਂ ਕਰ ਸਕਦੀ ਹੈ। ਉਹ ਦੱਸਦੀ ਹੈ ਕਿ ਮੇਰਾ ਬਲਜੀਤ ਦੇ ਨਾਲ ਅਫੇਅਰ ਹੈ, ਸਾਡਾ ਪਿਆਰ ਹੈ।
ਤੇ ਅਸੀਂ ਸੋਚਿਆ ਕਿ ਦੋਨੋਂ ਬੱਚੇ ਤੇ ਦੀਦਾਰ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ, ਕਿਉਂਕਿ ਇਹ ਸਾਡੇ ਪਿਆਰ ਦੇ ਵਿੱਚ ਰੋੜਾ ਬਣ ਰਹੇ ਸੀ। ਤਾਂ ਇੱਕ ਦਿਨ ਬਾਈ ਜੁਲਾਈ ਦੋ ਹਜ਼ਾਰ ਉੱਨੀ ਨੂੰ ਸਕੀਮ ਬਣਾਈ ਕਿ ਇਹਨਾਂ ਨੂੰ ਮਾਰ ਦਈਏ। ਤਾਂ ਬਲਜੀਤ ਸਿੰਘ ਨੇ ਫੋਨ ਕੀਤਾ ਮਨਜੀਤ ਕੌਰ ਨੂੰ ਕਿ ਬੱਚੇ ਤੇ ਦੀਦਾਰ ਕਿੱਥੇ ਹੈ? ਤਾਂ ਮਨਜੀਤ ਨੇ ਕਿਹਾ ਕਿ ਬੱਚੇ ਤਾਂ ਘਰ ਹੀ ਨੇ, ਪਰ ਦੀਦਾਰ ਤਾਂ ਰਾਜਪੁਰੇ ਗਿਆ ਹੋਇਆ। ਬਲਜੀਤ ਨੇ ਕਿਹਾ ਕਿ ਪਹਿਲਾਂ ਆਪਾਂ ਬੱਚਿਆਂ ਨੂੰ ਮਾਰ ਦਿੰਦੇ ਹਾਂ, ਦੀਦਾਰ ਨੂੰ ਬਾਅਦ ਵਿੱਚ ਦੇਖ ਲਵਾਂਗੇ। ਹੁਣ ਬਲਜੀਤ ਪਿੰਡੋਂ ਬਾਹਰ ਇੱਕ ਜਗ੍ਹਾ ਤੇ ਖੜ੍ਹ ਜਾਂਦਾ ਹੈ ਤੇ ਉਹ ਮਨਜੀਤ ਨੂੰ ਕਹਿੰਦਾ ਕਿ ਦੋਨਾਂ ਬੱਚਿਆਂ ਨੂੰ ਤੂੰ ਇੱਥੇ ਭੇਜ ਦੇ ਤੇ ਮੈਂ ਇਹਨਾਂ ਨੂੰ ਲਿਜਾ ਕੇ ਨਹਿਰ ਦੇ ਵਿੱਚ ਧੱਕਾ ਦੇ ਦੇਵਾਂਗਾ। ਹੁਣ ਜੋ ਮਨਜੀਤ ਕੌਰ ਹੁੰਦੀ ਆ, ਉਹ ਆਪਣੇ ਦੋਨੋਂ ਮਾਸੂਮ ਬੱਚਿਆਂ ਨੂੰ ਕਹਿੰਦੀ ਹੈ ਕਿ ਤੁਹਾਡਾ ਚਾਚਾ ਉਸ ਜਗ੍ਹਾ ਤੇ ਤੁਹਾਡਾ ਇੰਤਜ਼ਾਰ ਕਰ ਰਿਹਾ, ਉਸ ਨੇ ਤੁਹਾਨੂੰ ਘੁਮਾ ਕੇ ਲੈ ਕੇ ਆਉਣਾ ਹੈ, ਤੁਹਾਨੂੰ ਕੁਝ ਦਿਖਾ ਕੇ ਲੈ ਕੇ ਆਉਣਾ ਹੈ। ਤਾਂ ਹੁਣ ਇਹ ਬੱਚੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ ਸਾਡੀ ਮਾਂ ਹੀ ਸਾਡੀ ਕਾਤਲ ਬਣ ਜਾਏਗੀ, ਉਹ ਆਪਣੀ ਮਾਂ ਦੀ ਗੱਲ ਸੁਣ ਕੇ, ਕਿਉਂਕਿ ਸਭ ਤੋਂ ਨੇੜੇ ਬੰਦੇ ਦੇ ਮਾਂ ਹੁੰਦੀ ਹੈ, ਬੱਚੇ ਦੇ ਮਾਂ ਹੁੰਦੀ ਹੈ, ਮਾਂ ਉੱਤੇ ਤਾਂ ਭਰੋਸਾ ਬੰਦਾ ਅੱਖਾਂ ਮੀਚ ਕੇ ਕਰ ਲੈਂਦਾ ਹੈ, ਮਾਂ ਤੋਂ ਵੱਧ ਯਕੀਨ ਕਿਸੇ ਤੇ ਕੋਈ ਕਰ ਵੀ ਕੀ ਸਕਦਾ ਹੈ। ਮਾਂ ਨੇ ਕਿਹਾ ਕਿ ਤੁਹਾਡਾ ਚਾਚਾ ਬਾਹਰ ਖੜ੍ਹਾ ਹੈ, ਯਾਨੀ ਪਿੰਡ ਤੋਂ ਬਾਹਰ ਜਿਸ ਥਾਂ ਤੇ ਖੜ੍ਹਾ ਸੀ ਉਹ ਥਾਂ ਬੱਚਿਆਂ ਨੂੰ ਦੱਸੀ ਕਿ ਤੁਸੀਂ ਉੱਥੇ ਜਾਓ, ਉਹ ਤੁਹਾਡਾ ਇੰਤਜ਼ਾਰ ਕਰ ਰਿਹਾ, ਤੁਹਾਨੂੰ ਉਹ ਘੁਮਾ ਕੇ ਲੈ ਕੇ ਆਵੇਗਾ, ਕੁਝ ਦਿਖਾ ਕੇ ਲੈ ਕੇ ਆਵੇਗਾ। ਹੁਣ ਬੱਚੇ ਆਪਣੇ ਚਾਚੇ ਬਲਜੀਤ ਦੇ ਕੋਲ ਜਾਂਦੇ ਆ, ਉਹ ਸਕੂਟੀ ਲੈ ਕੇ ਪਿੰਡ ਤੋਂ ਬਾਹਰ ਖੜ੍ਹਾ ਹੁੰਦਾ ਹੈ, ਉਹ ਬੱਚਿਆਂ ਨੂੰ ਸਕੂਟੀ ਤੇ ਬਿਠਾਉਂਦਾ ਹੈ, ਉਸ ਤੋਂ ਬਾਅਦ ਨਹਿਰ ਤੇ ਲੈ ਜਾਂਦਾ ਹੈ। ਨਹਿਰ ਦੇ ਕੰਢੇ ਲਿਜਾ ਕੇ ਉਹ ਉਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਨਹਿਰ ਵਿੱਚੋਂ ਕੁਝ ਦਿਖਾਉਣਾ ਹੈ। ਜਦੋਂ ਬੱਚੇ ਨਹਿਰ ਵਿੱਚ ਦੇਖਣ ਲਈ ਝੁਕਦੇ ਨੇ ਤਾਂ ਇਹ ਉਹਨਾਂ ਦੋਨਾਂ ਨੂੰ ਧੱਕਾ ਦੇ ਦਿੰਦਾ ਹੈ ਤੇ ਉਹਨਾਂ ਦੀ ਜੀਵਨ ਲੀਲਾ ਸਮਾਪਤ ਕਰ ਦਿੰਦਾ ਹੈ। ਇਹ ਬੰਦਾ ਇੰਨਾ ਸ਼ਾਤਰ ਹੁੰਦਾ ਹੈ, ਜਦੋਂ ਪਤਾ ਲੱਗਦਾ ਹੈ ਕਿ ਬੱਚੇ ਗਾਇਬ ਹੋ ਗਏ, ਕਿਸੇ ਨੇ ਕਿਡਨੈਪ ਕਰ ਲਏ, ਤਾਂ ਇਹ ਦੀਦਾਰ ਕੋਲ ਆਉਂਦਾ, ਜਾਣੀ ਇਹਨਾਂ ਦੇ ਘਰ ਆਉਂਦਾ ਤੇ ਇਹਨਾਂ ਨਾਲ ਲੜਦਾ ਕਿ ਤੁਸੀਂ ਬੱਚਿਆਂ ਦਾ ਖਿਆਲ ਨਹੀਂ ਰੱਖਦੇ, ਬੱਚੇ ਗਏ ਤਾਂ ਗਏ ਕਿੱਥੇ। ਤੇ ਇਹ ਬੰਦਾ ਇਹਨਾਂ ਦੇ ਨਾਲ ਪੁਲਿਸ ਅੱਗੇ ਜੋ ਧਰਨੇ ਲੱਗ ਰਹੇ ਸੀ ਉਹਨਾਂ ਵਿੱਚ ਵੀ ਸ਼ਾਮਲ ਸੀ ਤੇ ਇਹਨਾਂ ਦੇ ਨਾਲ ਹੀ ਰਲ ਕੇ ਬੱਚਿਆਂ ਦੀ ਤਲਾਸ਼ ਵੀ ਕਰਦਾ ਫਿਰਦਾ ਸੀ। ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਪਰਿਵਾਰ ਵਾਲੇ ਇਹਨਾਂ ਲਈ ਫਾਂਸੀ ਦੀ ਮੰਗ ਕਰ ਰਹੇ ਹੈ, ਕਿਉਂਕਿ ਇੱਕ ਮਾਂ ਨੇ ਕਿਵੇਂ ਡਾਇਨ ਦਾ ਰੂਪ ਧਾਰਨ ਕਰ ਲਿਆ। ਸੋ ਇਹ ਜੋ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ।
ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।